ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਲਗਾਤਾਰ ਹੀ ਪਿਛਲੇ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਨਵੀਆਂ ਆਉਣ ਵਾਲੀਆਂ ਭਰਤੀਆਂ ਦੇ ਉੱਪਰ ਲਗਾਤਾਰ ਅਪਡੇਟ ਦੇ ਰਹੇ ਹਾਂ ਪੁਰਾਣੇ ਚਾਰ ਪੰਜ ਦਿਨਾਂ ਤੋਂ ਅਸੀਂ। ਸੋ ਜਿਹੜੀਆਂ ਭਰਤੀਆਂ ਦੀ ਪੁਰਾਣੇ ਦਿਨਾਂ ਦੇ ਵਿੱਚ ਗੱਲਬਾਤ ਹੋਈ, ਉਹਨਾਂ ਦੇ ਅਖਬਾਰ ਦੇ ਵਿੱਚ ਇਸ਼ਤਿਹਾਰ ਵੀ ਆਏ। ਅਖਬਾਰ ਦੇ ਵਿੱਚ ਇਸ਼ਤਿਹਾਰ ਆਉਣ ਵਾਲੀਆਂ ਵੀਡੀਓਜ਼, ਉਹਨਾਂ ਦੇ ਨੋਟਿਸ ਸਾਡੇ telegram channel ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਆਪ ਜੀ ਨੂੰ ਵਾਰ-ਵਾਰ ਇਹੀ ਦਰਖਾਸਤ ਕੀਤੀ ਜਾਂਦੀ ਹੈ ਕਿ ਹਰ ਵਾਰ ਵੀਡੀਓ ਪਾ ਕੇ ਦੱਸਣਾ ਕਈ ਵਾਰ ਮੁਸ਼ਕਲ ਹੋ ਜਾਂਦਾ ਹੈ। ਹਾਲਾਂਕਿ ਹੁਣ ਅਸੀਂ ਵੀਡੀਓ ਪਾ ਪਾ ਕੇ ਤੁਹਾਨੂੰ ਦੱਸ ਰਹੇ ਹਾਂ, ਪਰ ਹਰ ਵਾਰ ਜਿਹੜਾ ਇਹ ਔਖਾ ਹੋ ਜਾਂਦਾ ਹੈ। ਇਸ ਲਈ ਜਦੋਂ ਵੀ ਕੋਈ ਨਵੀਂ ਅਪਡੇਟ ਆਉਂਦੀ ਹੈ, ਉਹ ਸਭ ਤੋਂ ਪਹਿਲਾਂ telegram channel ਤੇ ਹੀ ਪਾਈ ਜਾਂਦੀ ਹੈ। ਸੋ ਆਪ ਸਭ ਨੂੰ ਦਰਖਾਸਤ ਹੈ ਕਿ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਲਿੰਕ ਹੈ, ਉਸ ਤੋਂ telegram channel ਨੂੰ ਜਿਹੜਾ ਉਹ ਜ਼ਰੂਰ ਜੁਆਇਨ ਕਰੋ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਤਾਈ ਸੌ ਪੋਸਟਾਂ ਦੇ ਕਰੀਬ, ਜਿਨ੍ਹਾਂ ਦੇ ਇਸ਼ਤਿਹਾਰ ਅਠਾਰਾਂ ਜੁਲਾਈ ਤੇ ਇੱਕੀ ਜੁਲਾਈ ਤੋਂ ਜਿਹੜਾ ਹੈ ਉਹ ਡਿਟੇਲਡ ਨੋਟੀਫਿਕੇਸ਼ਨ ਆਉਣ ਦੀ ਜਿਹੜੀ ਹੈ ਉਹ ਗੱਲ ਕੀਤੀ ਗਈ ਹੈ ਵੈਬਸਾਈਟ ਦੇ ਉੱਪਰ। ਸੋ ਸਤਾਈ ਸੌ ਪੱਚੀ ਪੋਸਟਾਂ ਜਿਹੜੀਆਂ ਨੇ, ਕਿਹੜੀਆਂ ਕਿਹੜੀਆਂ ਨੇ? ਉਸ ਵਿੱਚ ਆਪਾਂ ਤਿੰਨ ਪੋਸਟਾਂ ਦੀ ਗੱਲ ਕਰਦੇ ਹਾਂ। ਦੋ ਹਜ਼ਾਰ ਪੋਸਟਾਂ ਪੀਟੀਆਈ, ਜਿਹੜੇ ਪ੍ਰਾਇਮਰੀ ਸਕੂਲਾਂ ਵਿੱਚ ਭੇਜਣੇ ਨੇ, ਤਿੰਨ ਸੌ ਤਰਾਨਵੇਂ ਪੋਸਟਾਂ special educator E T T primary cadre ਦੇ ਵਿੱਚ ਤੇ ਤਿੰਨ ਸੌ ਬੱਤੀ ਪੋਸਟਾਂ ਸਪੈਸ਼ਲ ਐਜੂਕੇਟਰ ਦੀ ਮਾਸਟਰ ਕੈਡਰ ਦੇ ਵਿੱਚ। ਤੇ ਨਾਲ ਹੀ ਉਹਨਾਂ ਦੇ ਜਿਹੜੇ ਨੋਟੀਫਿਕੇਸ਼ਨਸ ਨੇ, ਤੁਸੀਂ ਦੇਖੋ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਦੇ ਉੱਪਰ ਵੈਬਸਾਈਟ ਵੈਬਸਾਈਟ ਕਿਹੜੀ ਹੈ ਜੀ? ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੀ ਵੈਬਸਾਈਟ ਹੈ, ਜਿਸ ਦੇ ਵਿੱਚ ਛੇ ਨੋਟਿਸ ਚੌਦਾਂ ਜੁਲਾਈ ਦੀ ਡੇਟ ਦੇ ਉੱਪਰ ਅਪਲੋਡ ਹੋਏ ਨੇ। ਸੋ ਛੇ ਨੋਟਿਸ ਜਿਹੜੇ ਨੇ ਉਹ ਕਿਹੜੇ-ਕਿਹੜੇ ਨੇ, ਉਹਨਾਂ ਉੱਪਰ ਆਪਾਂ ਝਾਤੀ ਮਾਰਦੇ ਹਾਂ ਤੇ ਉਹਨਾਂ ਵਿੱਚ ਕੀ ਲਿਖਿਆ ਹੈ ਉਸ ਤੇ ਵੀ ਆਪਾਂ ਝਾਤੀ ਮਾਰਦੇ ਹਾਂ, ਕਿਉਂਕਿ ਆਪਾਂ ਹਰ ਇੱਕ ਚੀਜ਼ ਦੀ ਜਿਹੜੀ ਅਪਡੇਸ਼ਨ ਲੈਣੀ ਹੈ। ਸੋ ਦੋਸਤੋ, ਸਭ ਤੋਂ ਪਹਿਲਾਂ ਉਹੀ ਤਿੰਨ ਸੌ ਤਰਾਨਵੇਂ ਪੋਸਟਾਂ ਜੋ ਪ੍ਰਾਇਮਰੀ ਕਾਡਰ ਦੇ ਵਿੱਚ ਨੇ। ਸੋ ਲਾਈਨਾਂ ਇਸ ਦੇ ਵਿੱਚ ਉਹੀ ਨੇ ਜੋ ਅਖਬਾਰ ਦੇ ਇਸ਼ਤਿਹਾਰ ਦੇ ਵਿੱਚ ਨਿਕਲੀਆਂ ਸੀ। ਸੋ ਪਰ ਉਹ ਅਖਬਾਰ ਦਾ ਇਸ਼ਤਿਹਾਰ ਸੀ, ਇਹ ਬੋਰਡ ਦੀ ਵੈਬਸਾਈਟ ਦੇ ਉੱਪਰ ਜਿਹੜਾ ਹੈ ਉਹ ਨੋਟਿਸ ਦੀ ਤਰ੍ਹਾਂ ਕੱਢਿਆ ਗਿਆ ਹੈ ਕਿ ਤਿੰਨ ਸੌ ਤਰਾਨਵੇਂ ਪੋਸਟਾਂ ਪ੍ਰਾਇਮਰੀ ਕੈਡਰ ਦੀਆਂ, ਇੱਕੀ ਸੱਤ ਪੱਚੀ ਨੂੰ ਜਿਹੜਾ ਨੋਟੀਫਿਕੇਸ਼ਨ ਦੇਖਿਆ ਜਾ ਸਕਦਾ ਹੈ। ਦੂਸਰਾ ਹੈ ਤਿੰਨ ਸੌ ਬੱਤੀ ਪੋਸਟਾਂ ਮਾਸਟਰ ਕੈਡਰ ਸਪੈਸ਼ਲ ਐਜੂਕੇਟਰ, ਉਸ ਦਾ ਵੀ ਇੱਕੀ ਸੱਤ ਪੱਚੀ ਤੋਂ ਦੇਖਿਆ ਜਾ ਸਕਦਾ ਹੈ। ਤੇ ਤੀਸਰਾ ਹੈ ਜਿਹੜਾ ਦੋ ਹਜ਼ਾਰ ਪੀਟੀਆਈ ਅਧਿਆਪਕਾਂ ਦੀ ਐਲੀਮੈਂਟਰੀ ਕੈਡਰ ਦੇ ਵਿੱਚ ਜਿਹੜੇ ਨੇ ਅਠਾਰਾਂ ਸੱਤ ਪੱਚੀ ਤੋਂ ਉਹਨਾਂ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਦੇਖੀਆਂ ਜਾ ਸਕਦੀਆਂ ਨੇ, ਅਪਲਾਈ ਕਰ ਸਕਦੇ ਨੇ ਉਹ। ਸੋ ਇਹ ਤਿੰਨ ਨੋਟਿਸ ਜਿਹੜੇ ਸੀ ਤੇ ਕੁੱਲ ਮਿਲਾ ਕੇ ਸਤਾਈ ਸੌ ਪੱਚੀ ਪੋਸਟਾਂ ਆਪ ਸਭ ਦੇ ਸਾਹਮਣੇ ਜਿਹੜੀਆਂ ਉਹ ਹੈਗੀਆਂ ਨੇ। ਸੋ ਇਹ ਨੋਟਿਸ ਨੇ। ਇੱਕ ਨੋਟਿਸ ਇਸ ਦੇ ਵਿੱਚ ਜਿਹੜਾ ਹੈ ਉਹ ਛੇਵਾਂ ਜਿਹੜਾ ਲਿੰਕ ਹੈ ਉਹ ਟੈਸਟਿੰਗ ਲਿੰਕ ਹੈ, ਜਿਸ ਤੇ ਜਿਸ ਦਾ ਜਿਹੜਾ ਕੀ ਹੈ ਉਹ ਓਪਨ ਹੋਏਗਾ, ਕਿਉਂਕਿ ਫਾਰਮ ਜਿਹੜੇ ਨੇ ਉਹ ਇੱਥੋਂ ਹੀ ਫਿਲ ਹੋਣਗੇ। ਸੋ ਉਹਨਾਂ ਦੇ ਲਈ ਜਿਹੜਾ ਉਹ ਅਲੱਗ ਤੋਂ ਇੱਕ ਪੋਰਟਲ ਬਣਾਇਆ ਗਿਆ, ਉਸ ਪੋਰਟਲ ਤੇ ਹੀ ਫਾਰਮ ਫਿਲ ਹੋਣਗੇ। ਸੋ ਉਸ ਦਾ ਟੈਸਟਿੰਗ ਲਿੰਕ ਹੈ, ਹੋਰ ਇਸ ਦੇ ਵਿੱਚ ਕੁਝ ਵੀ ਨਹੀਂ ਹੈ। ਸੋ ਇਹ ਸੀ ਫਿਲਹਾਲ ਫਿਲਹਾਲ ਦੀ ਅਪਡੇਟ। ਉਸ ਤੋਂ ਬਾਅਦ ਅਠਾਰਾਂ ਜੁਲਾਈ, ਇੱਕੀ ਜੁਲਾਈ ਨੂੰ ਜਦੋਂ ਵੀ ਕੋਈ ਨਵੇਂ ਨੋਟੀਫਿਕੇਸ਼ਨ ਆਉਂਦੇ ਨੇ, ਆਪ ਸਭ ਦੇ ਨਾਲ ਹੀ ਜਿਹੜੇ ਉਹ ਨੋਟੀਫਿਕੇਸ਼ਨ ਸਾਂਝੇ ਕੀਤੇ ਜਾਣਗੇ। ਉਹਨਾਂ ਦੀ ਇੱਕ ਇੱਕ ਡਿਟੇਲ, ਕਿਹੜਾ ਕਿਹੜਾ ਸਰਟੀਫਿਕੇਟ ਤੁਹਾਨੂੰ ਕਿਹੜੇ ਮੌਕੇ ਚਾਹੀਦਾ ਹੋਏਗਾ, ਕਿਹੜਾ ਸਰਟੀਫਿਕੇਟ ਤੁਹਾਡੇ ਫਾਰਮ ਭਰਨ ਤੋਂ ਪਹਿਲਾਂ ਤੁਹਾਡੇ ਕੋਲ ਹੋਣਾ ਚਾਹੀਦਾ, ਉਹ ਸਾਰੀ ਚੀਜ਼ਾਂ ਦੇ ਉੱਪਰ ਆਪਾਂ ਜਿਹੜੀ ਉਹ ਡਿਟੇਲ ਦੇ ਵਿੱਚ ਡਿਸਕਸ਼ਨ ਕਰਾਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇਹੀ ਸੀ ਕਿ ਸਤਾਈ ਸੌ ਪੱਚੀ ਪੋਸਟਾਂ ਜਿਸ ਦਾ ਅਖਬਾਰ ਦੇ ਵਿੱਚ ਵੀ ਇਸ਼ਤਿਹਾਰ ਆ ਚੁੱਕਿਆ ਹੈ, ਸੋ ਹੁਣ ਬੋਰਡ ਦੀ ਵੈਬਸਾਈਟ ਦੇ ਉੱਪਰ ਵੀ ਜਿਹੜਾ ਹੈ ਉਹ ਨੋਟਿਸ ਆ ਚੁੱਕਿਆ ਹੈ। ਇਹ ਆਪ ਸਭ ਦੇ ਲਈ ਜਿਹੜੀ ਹੈ ਨਵੀਂ ਖਬਰ ਸੀਗੀ। ਧੰਨਵਾਦ, thank you very much.